ਸਤਿ ਸ੍ਰੀ ਅਕਾਲ ਜੀ ਵੀਰੋ ਤੇ ਭੈਣੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੇਰੇ ਚੈਨਲ bebe de rasoi ਵਿੱਚ ਆਪ ਦਾ ਸਵਾਗਤ ਆ। bebe de rasoi ਵਿੱਚ ਅੱਜ ਆਟੇ ਦੇ ਪੇੜੇ ਬਣਨ ਜਾ ਰਹੇ ਨੇਗੇ। ਆਟੇ ਦੇ ਪੇੜੇ ਬਣਾਉਣ ਲਈ ਇਸ ਸਪੈਸ਼ਲ ਆਪਣੇ ਲੱਕੜੀ ਲਈ ਪੇੜੇ ਬਣਾ ਰਹੇ ਆਪਾਂ। ਭੈਣਾਂ ਘਰ ਦੇ ਵਿੱਚ ਬਣਾ ਕੇ ਲਿਜਾ ਸਕਦੀਆਂ ਨੇਗੀਆਂ, ਸਸਤਾ ਤੇ ਸਿੰਪਲ ਸੌਦਾ। ਤੇ ਹੋਰ ਵੀ ਆਪਾਂ ਮਠਿਆਈਆਂ ਤਿਆਰ ਕਰਦੇ ਆਂਗੇ, ਜੋ ਭੈਣਾਂ ਨੂੰ ਪਸੰਦ ਆਈ ਮਠਿਆਈ ਉਹ ਤਿਆਰ ਕਰ ਸਕਦੀਆਂ ਨੇ। ਤੇ ਇਹ ਅੱਜ ਆਪਾਂ ਪੇੜੇ ਬਣਾਉਣ ਲਈ ਇੱਕ ਕੌਲੀ ਲੈਤੀ ਆਪਾਂ ਆਟੇ ਦੀ, ਕਣਕ ਦੇ ਆਟੇ ਦੀ, ਤੇ ਇਹ ਆਪਾਂ ਛਾਨਾਂਗੇ। ਤੇ 2 ਚਮਚੇ ਲਵਾਂਗੇ ਆਪਾਂ ਬੇਸਣ ਦੇ, ਇਹ ਵੀ ਆਪਾਂ ਨਾਲ ਹੀ ਸਾਣ ਲਾਂਗੇ ਆਟੇ ਦੇ। 2 ਚਮਚੇ ਲੈ ਲਏ ਆਪਾਂ, 2 ਚਮਚੇ ਆਪਾਂ ਲੈ ਲਏ ਬੇਸਣ ਦੇ। ਤੇ ਇਹਨੂੰ ਆਪਾਂ ਛਾਣ ਲਾਂਗੇ ਚੰਗੀ ਤਰ੍ਹਾਂ, ਕੜਾਹੀ 'ਚ ਹੀ ਛਾਣ ਲਾਂਗੇ ਆਪਾਂ। ਤੇ ਤੁਸੀਂ ਅਲੱਗ ਭਾਂਡੇ 'ਚ ਵੀ ਛਾਣ ਸਕਦੇ ਹੋਗੇ, ਤੇ ਆਪਣੇ ਕੋਲੇ ਮਤਲਬ ਕੜਾਹੀ ਹੈਗੀ ਵਧੀਆ ਖੁੱਲ੍ਹੀ, ਆਪਾਂ ਇਸੇ ਕੜਾਹੀ 'ਚ ਹੀ ਛਾਣ ਲਾਂਗੇ ਇਹਨੂੰ। ਛਾਣ ਕੇ ਫਿਰ ਬਸ ਆਪਾਂ ਇੱਥੇ ਗੈਸ ਚਲਾਉਣੇ ਹੈਗੇ। ਇਹ ਭੈਣੇ ਬਹੁਤ ਟੇਸਟੀ ਬਣਨਗੇ, ਬਹੁਤ ਸਵਾਦੀ ਬਣਨਗੇ, ਬਹੁਤ ਵਧੀਆ ਬਣਨਗੇ, ਘੱਟ ਖਰਚੇ ਨਾਲ ਬਣਨਗੇ। ਇਹ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ। ਤੇ ਆਹ ਆਪਾਂ ਜਿਹੜਾ ਵਾਧੂ ਆਪਣਾ ਹੁੰਦਾ ਗਾ ਮਾੜਾ ਮੋਟਾ ਥੋੜ੍ਹਾ ਸੱਪਾ ਹੀ ਨਿਕਲ ਗਿਆ ਤੇ ਆਪਣਾ ਇਹ ਇਕੱਲਾ ਆਟਾ ਰਹਿ ਗਿਆ। ਇਹ ਛਾਨਣ ਦੇ ਨਾਲ ਭੈਣੇ ਆਟਾ ਨਾਲੇ ਤਾਂ ਫਲਾਵਟ 'ਚ ਆ ਜਾਂਦਾ ਗਾ ਤੇ ਨਾਲੇ ਇਹ ਵਧੀਆ ਭੁੱਜ ਜਾਂਦਾ ਗਾ। ਹੁਣ ਆਪਾਂ ਇਹ ਬਗੈਰ ਘਿਓ ਤੋਂ ਪਹਿਲਾਂ ਇਹ ਭੁੰਨਣਾ ਗਾ। ਗੈਸ ਆਪਾਂ ਚਾਲੂ ਕਰ ਲਿਆ, ਇਹਨੂੰ ਆਪਾਂ ਸਲੋ 'ਤੇ ਕਰ ਲੈਣਾ। ਸਲੋ 'ਤੇ ਕਰਕੇ ਆਪਾਂ ਇਹਨੂੰ 5-7 ਮਿੰਟ ਦੇ ਲਈ ਇਹਨੂੰ ਇਸੇ ਤਰ੍ਹਾਂ ਹੀ ਭੁੰਨਾਂਗੇ। ਹਾਂ ਦੇਖੋ ਜੀ, ਆਪਾਂ ਨੂੰ 5 ਮਿੰਟ ਹੋ ਗਏ ਭੁੰਨਦਿਆਂ ਨੂੰ। ਤੇ ਇੱਥੇ ਆਪਾਂ ਨਾ ਬਿਲਕੁਲ ਸਲੋ 'ਤੇ ਆਪਣਾ ਚੱਲਦਾ ਗਾ ਗੈਸ, ਤੇ ਆਪਾਂ ਨੂੰ 5 ਮਿੰਟ ਹੋ ਗਏ ਨੂੰ ਭੁੰਨਦਿਆਂ ਨੂੰ। ਤੇ ਹੁਣ ਆਪਾਂ ਇੱਥੇ ਇਹਦੇ ਵਿੱਚ 2 ਚਮਚੇ ਘਿਓ ਦੇ ਪਾਉਣੇ ਹੈਗੇ। ਆਪਾਂ ਇੱਕ ਕੌਲੀ ਘਿਓ ਦੀ ਲੈ ਲੈਣੀ ਮਿਣ ਕੇ, ਇਹਦੇ ਵਿੱਚੋਂ ਹੀ ਆਪਾਂ ਘਿਓ ਵਰਤਣਾ ਗਾ। ਹੁਣ ਆਪਾਂ ਇਹਦੇ 'ਚੋਂ 2 ਚਮਚੇ ਘਿਓ ਦੇ ਲੈਣੇ ਹੈਗੇ ਤੇ ਬਾਕੀ ਘਿਓ ਫੇਰ ਰੱਖ ਲੈਣੇ ਹੈਗੇ, ਤੇ ਫੇਰ ਤੁਹਾਨੂੰ ਦੱਸਾਂਗੇ ਫੇਰ ਕਦੋਂ ਘਿਓ ਪਾਉਣਾ ਗਾ। ਇਸ ਤਰ੍ਹਾਂ ਇਹਦੇ ਵਿੱਚ ਨਾ ਹੌਲੀ ਹੌਲੀ ਕਰਕੇ ਆਪਾਂ ਘਿਓ ਪਾਉਣਾ ਗਾ, ਸਾਰਾ ਇੱਕਦਮ ਨਹੀਂ ਪਾਉਣਾ ਗਾ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਕਰਕੇ ਮਿਲਾ ਲੈਣਾ ਸਾਰਾ ਘਿਓ ਦੇ ਵਿੱਚ। ਦੇਖੋ ਆਪਣਾ ਆਟਾ ਇਸ ਤਰ੍ਹਾਂ ਦਾ ਹੋ ਗਿਆ ਜੀ। ਇਸ 'ਤੇ ਹੁਣ ਆਪਾਂ ਫੇਰ 2 ਚਮਚੇ ਘਿਓ ਦੇ ਪਾਵਾਂਗੇ। ਇਹਦੇ ਨਾਲ ਆਪਣਾ ਆਟਾ ਨਾਲੇ ਤਾਂ ਹੌਲੀ ਹੌਲੀ ਪੱਕਦਾ ਗਾ, ਤਾਂ ਅੰਦਰ ਤਿੱਕਰ ਪੱਕੂਗਾ, ਤੇ ਨਾਲੇ ਆਪਾਂ ਨੂੰ ਪਤਾ ਲੱਗੀ ਜਾਂਦਾ ਵੀ ਕਿੰਨਾ ਘਿਓ ਪੈਣਾ ਆਪਣਾ। ਜੇ ਆਪਾਂ ਸਾਰਾ ਇੱਕਦਮ ਇਕੱਠਾ ਘਿਓ ਪਾ ਦਈਏ, ਫਿਰ ਆਪਾਂ ਗੈਸ ਭਾਵੇਂ ਸਲੋਅ 'ਤੇ ਪਕਾ ਲਈਏ, ਭਾਵੇਂ ਆਪਾਂ ਤੇਜ਼ ਕਰਕੇ ਪਕਾ ਲਈਏ, ਫਿਰ ਆਟਾ ਓਨਾ ਨਹੀਂ ਆਪਣਾ ਅੰਦਰ ਤਿੱਕਰ ਪੱਕਦਾ ਤੇ ਜਿੰਨਾ ਇਸ ਤਰ੍ਹਾਂ ਪੱਕਦਾ ਗਾ। ਤੁਸੀਂ ਵੱਧ ਤੋਂ ਵੱਧ ਕੋਸ਼ਿਸ਼ ਇਹੀ ਕਰਿਓ ਵੀ ਤੁਸੀਂ ਨਾਲ ਦੀ ਨਾਲ ਹੀ ਘਿਓ ਪਾਇਓ, ਇਸੇ ਤਰ੍ਹਾਂ ਹੀ ਪੁਆਇੰਟ ਟੂ ਪੁਆਇੰਟ।
ਆ ਦੇਖੋ ਜੀ, ਆਪਣਾ ਆਟਾ ਬਿਲਕੁਲ ਬਣ ਕੇ ਰੈਡੀ ਹੋ ਚੁੱਕਿਆ ਹੈਗਾ। ਤੇ ਹੁਣ ਆਪਾਂ ਇਸ ਦੇ ਵਿੱਚ ਪਾਵਾਂਗੇ ਮਿਲਕ ਪਾਊਡਰ। ਤੇ ਇਹ ਆਪਾਂ 2 ਚਮਚੇ ਘਿਓ ਦੇ ਫੇਰ ਪਾ ਲਏ ਸੀਗੇ, ਉਹ ਵੀਡੀਓ ਬਣਾਉਣੀ ਭੁੱਲ ਗਏ ਸੀਗੇ। 2 ਚਮਚੇ ਘਿਓ ਦੇ ਆਪਾਂ ਬਾਅਦ ਚ ਪਾ ਲਏ ਸੀਗੇ। ਇਹ ਤੁਸੀਂ ਆਪਦਾ ਘਿਓ ਪਾ ਲੈਣਾ ਦੇਖ ਕੇ। ਤੇ ਆਪਣੇ ਕੁੱਲ ਟੋਟਲ 6 ਚਮਚੇ ਘਿਓ ਦੇ ਇੱਥੇ ਤੱਕਰ ਪੈ ਚੁੱਕੇ ਨੇਗੇ। ਤੇ ਆ ਦੇਖੋ, ਹੁਣ ਇਹ ਘਿਓ ਛੱਡਣ ਲੱਗ ਗਿਆ ਆਪਣਾ ਆਟਾ, ਨਾਲੇ ਆਪਣਾ ਆਟਾ ਭੁੱਜ ਚੁੱਕਿਆ ਹੈਗਾ। ਤੇ ਹੁਣ ਆਪਾਂ ਇੱਥੇ ਪਾਉਣੇ ਹੈਗੇ 2-4 ਚਮਚੇ ਮਿਲਕ ਪਾਊਡਰ ਦੇ। ਤੁਸੀਂ ਮਿਲਕ ਪਾਊਡਰ ਦੀ ਥਾਂ ਤੇ ਤੁਸੀਂ ਖੋਆ ਵੀ ਪਾ ਸਕਦੇ ਹੋ, ਜੇ ਤੁਹਾਡੇ ਕੋਲ ਖੋਆ ਹੈਗਾ। ਤੇ ਜੇ ਖੋਆ ਤੁਹਾਡੇ ਕੋਲ ਹੈ ਨਹੀਂ ਤਾਂ ਤੁਸੀਂ ਮਿਲਕ ਪਾਊਡਰ ਵੀ ਪਾ ਸਕਦੇ ਹੋ। ਇਹ ਆਸਾਨੀ ਦੇ ਨਾਲ ਹੀ ਬਾਜ਼ਾਰਾਂ ਦੇ ਵਿੱਚ ਮਿਲਕ ਪਾਊਡਰ ਮਿਲ ਜਾਂਦਾ ਹੈਗਾ ਤੇ ਤੁਸੀਂ ਆਸਾਨੀ ਦੇ ਨਾਲ ਲੈ ਕੇ ਪਾ ਸਕਦੇ ਹੋਗੇ। ਇਹ ਆਪਾਂ ਖੋਏ ਦੀ ਜਗ੍ਹਾ ਤੇ ਪਾਉਣੇ ਹੈਗੇ। 4 ਚਮਚੇ ਆਪਾਂ ਮਿਲਕ ਪਾਊਡਰ ਦੇ ਪਾ ਦਿੱਤੇ। ਤੇ ਹੁਣ ਆਪਾਂ ਇਹਨੂੰ ਮਿਲਕ ਪਾਊਡਰ ਨੂੰ ਵੀ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲਈਏ। ਦੇਖੋ ਜੀ, ਆਪਣਾ ਮਿਲਕ ਪਾਊਡਰ ਬਿਲਕੁਲ ਇਹਦੇ ਵਿੱਚ ਮੈਸ਼ ਹੋ ਚੁੱਕਿਆ ਹੈਗਾ। ਤੇ ਆਪਾਂ ਕੜਾਹੀ ਥੱਲੇ ਲਾਹ ਲਈ ਹੈਗੀ। ਕੜਾਹੀ ਥੱਲੇ ਲਾਹ ਕੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਖੰਡ। ਖੰਡ ਪਾਵਾਂਗੇ ਆਪਾਂ। ਜਿਹੜੀ ਆਪਣੀ ਸਾਬਤ ਖੰਡ ਹੁੰਦੀ ਹੈਗੀ, ਆਪਾਂ ਉਹੀ ਖੰਡ ਪੀਸੀ ਹੈਗੀ। ਤੇ ਆਪਾਂ ਖੰਡ ਦੀ ਲੈਤੀ ਹੈਗੀ ਅੱਧਾ ਕੌਲੀ। ਤੇ ਤੁਸੀਂ ਇਹ ਆਪਦੀ ਸਵਾਦ ਅਨੁਸਾਰ ਵੱਧ ਘੱਟ ਲੈ ਸਕਦੇ ਹੋਗੇ। ਜਿਹੜਾ ਕੋਈ ਮਿੱਠਾ ਜ਼ਿਆਦਾ ਖਾਂਦਾ ਤਾਂ ਉਹ ਪੂਰੀ ਕੌਲੀ ਖੰਡ ਦੀ ਲੈ ਸਕਦਾ, ਤੇ ਜਿਹੜਾ ਕੋਈ ਮਿੱਠਾ ਘੱਟ ਖਾਂਦਾ ਤੇ ਉਹ ਅੱਧੀ ਕੌਲੀ ਵੀ ਲੈ ਸਕਦਾ ਗਾ। ਆਪਾਂ ਅੱਧੀ ਕੌਲੀ ਖੰਡ ਦੀ ਲੈ ਕੇ ਤੇ ਇਹਨੂੰ ਆਪਾਂ ਘਰੇ ਹੀ ਪੀਸ ਲਿਆ। ਤੇ ਜੇ ਤੁਸੀਂ ਬਾਜ਼ਾਰੋਂ ਪੀਸੀ ਪਸਾਈ ਲਿਆਉਣੀ ਆ ਦੂਜੀ ਖੰਡ, ਉਹ ਵੀ ਲਿਆ ਸਕਦੇ ਹੋ। ਤੇ ਤੁਸੀਂ ਇਹਦੇ ਵਿੱਚ ਸ਼ੱਕਰ ਵੀ ਪਾ ਸਕਦੇ ਹੋਗੇ। ਤੇ ਆਪਾਂ ਇਹਨੂੰ ਖੰਡ ਨੂੰ ਪੀਸਿਆ ਗਾ, ਆਪਣੇ ਕੋਲ ਅੱਜ ਸ਼ੱਕਰ ਹੈ ਨਹੀਂ ਸੀਗੀ, ਆਪਾਂ ਖੰਡ ਪੀਸ ਲਈ। ਤੇ ਹੁਣ ਨਾਲ ਹੀ ਆਪਾਂ ਇਹਦੇ ਪਾ ਦਾਂਗੇ ਅੱਧਾ ਚਮਚਾ ਇਲਾਇਚੀ ਪਾਊਡਰ ਦਾ। ਆਪਾਂ ਇਹਦੇ ਨਾਲ ਹੀ ਪਾਤਾ। ਇਹ ਆਪਾਂ ਖੁਸ਼ਬੂ ਆਉਣ ਲਈ ਪਾਉਣੇ ਹੈਗੇ ਤੇ ਇਹਦੀ ਖੁਸ਼ਬੂ ਬਹੁਤ ਵਧੀਆ ਆਉਂਦੀ ਹੈਗੀ। ਤੇ ਤੁਸੀਂ ਇਹ ਜ਼ਰੂਰ ਪਾਵਿਓ। ਤੇ ਜੇ ਤੁਹਾਡੇ ਕੋਲੇ ਇਲਾਇਚੀ ਪਾਊਡਰ ਹੈ ਨਹੀਂਗਾ ਘਰ ਦੇ ਵਿੱਚ, ਤਾਂ ਤੁਸੀਂ ਘਰ ਦੇ ਵਿੱਚ ਇਲਾਇਚੀਆਂ ਹੁੰਦੀਆਂ ਹੀ ਨੇਗੀਆਂ। ਜਦੋਂ ਆਪਾਂ ਖੰਡ ਪੀਸੀ, ਉਦੋਂ ਨਾਲ ਦੋ ਤਿੰਨ ਇਲਾਇਚੀਆਂ ਪੀਸ ਲਿਓ ਤੇ ਉਹਦਾ ਵੀ ਟੇਸਟ ਓਨਾ ਹੀ ਆਉਣਾ ਗਾ। ਤੇ ਹੁਣ ਆਪਾਂ ਚੰਗੀ ਤਰ੍ਹਾਂ ਰਲਾ ਲਈਏ। ਤੇ ਹੁਣ ਇੱਥੇ ਘਿਓ ਆਪਣਾ ਹੋਰ ਪਊਗਾ। ਹੁਣ ਆਪਾਂ ਇਹਦੇ 'ਚ 2 ਚਮਚੇ ਘਿਓ ਦੇ ਹੋਰ ਪਾ ਲਈਏ। ਤੇ ਦੇਖੀ ਚੱਲਿਓ, ਇਹ ਆਪਣੇ ਬਹੁਤ ਜ਼ਿਆਦਾ ਟੇਸਟੀ ਬਣਨਗੇ। ਇਹ ਸਪੈਸ਼ਲ ਰੱਖੜੀ ਲਈ ਬਣਾ ਰਹੇ ਹਾਂ ਆਪਾਂ ਮਠਿਆਈਆਂ। ਤੇ ਜਿਹੜੀ ਤੁਹਾਨੂੰ ਮਠਿਆਈ ਚੰਗੀ ਲੱਗੀ, ਤੁਸੀਂ ਉਹੀ ਰੱਖੜੀ ਵਾਸਤੇ ਬਣਾ ਸਕਦੇ ਹੋਗੇ, ਜਿਹੜੀ ਤੁਹਾਨੂੰ ਸੌਖੀ ਲੱਗੀ। ਇਹ ਜਿਹੜੀ ਅੱਜ ਆਪਾਂ ਪੇੜੇ ਬਣਾ ਰਹੇ ਹੈਗੇ, ਤੇ ਇਹ ਪੇੜਿਆਂ ਦੇ ਸਾਚੇ ਵੀ ਆਉਂਦੇ ਨੇਗੇ, ਤੁਸੀਂ ਉਹ ਸਾਚਾ ਵੀ ਮੰਗਾ ਕੇ ਬਣਾ ਸਕਦੇ ਹੋ ਤੇ ਤੁਸੀਂ ਹੱਥ ਦੇ ਨਾਲ ਵੀ ਬਣਾ ਸਕਦੇ ਹੋ, ਜਿਵੇਂ ਆਪਣੀ ਮਥੁਰਾ ਦੇ ਪੇੜੇ ਹੁੰਦੇ ਨੇਗੇ ਇਸ ਤਰ੍ਹਾਂ।
ਇਹ ਇੱਕਦਮ ਦੇਖਣ ਨੂੰ ਤਾਂ ਮਥੁਰਾ ਦੇ ਪੇੜੇ ਲੱਗਣਗੇ ਵੀ ਆਪਾਂ ਮਥੁਰਾ ਦੇ ਪੇੜੇ ਲੈ ਕੇ ਆਏ ਆਂਗੇ। ਤੇ ਇਹ ਤਾਂ ਖਾਣ ਦੇ ਵਿੱਚ ਵੀ ਸਵਾਦ ਬਹੁਤ ਵਧੀਆ ਹੁੰਦਾ, ਕਿਉਂਕਿ ਜਿਹੜਾ ਆਪਾਂ ਇਹਦੇ ਵਿੱਚ ਮਿਲਕ ਪਾਊਡਰ ਪਾਉਣੇ ਹੈਗੇ, ਉਹ ਖੋਏ ਦਾ ਟੇਸਟ ਦਿੰਦਾ ਗਾ। ਤੇ ਜੇ ਤੁਸੀਂ ਖੋਆ ਤੁਹਾਡੇ ਕੋਲ ਨਹੀਂ ਹੈਗਾ ਤਾਂ ਤੁਸੀਂ ਮਿਲਕ ਪਾਊਡਰ ਪਾ ਲਓ, ਇੱਕੋ ਹੀ ਚੀਜ਼ ਆ ਇਹ। ਤੇ ਹੁਣ ਆਪਣੇ ਇਹ ਪੇੜੇ ਬਣਨ ਦੇ ਲਈ ਬਿਲਕੁਲ ਆਪਣਾ ਮਟੀਰੀਅਲ ਤਿਆਰ ਆ। ਬਸ ਇਦੋਂ ਜ਼ਿਆਦਾ ਹੁਣ ਆਪਣਾ ਘਿਓ ਹੋਰ ਨਹੀਂ ਪੈਣਾਗਾ। ਤੇ ਇਹਦੇ ਵਿੱਚ ਹੋਰ ਕੋਈ ਡਰਾਈ ਫਰੂਟ ਪਾਉਣ ਦੀ ਲੋੜ ਨਹੀਂ ਤੁਹਾਨੂੰ। ਤੇ ਉੱਪਰ ਆਪਾਂ ਡਰਾਈ ਫਰੂਟ ਸਜਾਵਟ ਦੇ ਲਈ ਲਾਵਾਂਗੇ। ਹਾਂਜੀ, ਇਹ ਦੇਖੋ ਜੀ, ਆਪਣਾ ਸਾਰਾ ਇਹ ਆਪਾਂ ਆਪਣੇ ਇਹਦੇ ਵਿੱਚ ਟੋਟਲ ਹੁਣ ਤੀਕਰ 8 ਚਮਚੇ ਘਿਓ ਦੇ ਪਏ ਨੇ। ਜਿਉਂ ਆਪਾਂ ਬਣਾਉਣ ਲੱਗੇ ਆਂਗੇ, ਸਟੈਪ ਬਾਈ ਸਟੈਪ ਆਪਾਂ ਘਿਓ ਪਾਇਆ ਇਹਦੇ ਵਿੱਚ। ਤੇ ਆ ਦੇਖੋ, ਇਹਨੇ ਕਿੰਨਾ ਘਿਓ ਛੱਡ ਚੁੱਕਿਆ ਹੁਣ ਇਹ। ਤੇ ਇਹ ਆਪਾਂ ਠੰਡਾ ਕਰਨ ਦੇ ਲਈ ਅੰਦਰ ਪੱਖੇ ਥੱਲੇ ਲਿਆਏ ਸੀਗੇ। ਤੇ ਹੁਣ ਆਪਾਂ ਇਹਦੇ ਪੇੜੇ ਬਣਾਉਣ ਲੱਗਦੇ ਆਂਗੇ ਤੇ ਪੇੜੇ ਵੱਟਦੇ ਹਾਂ। ਹੁਣ ਆਪਾਂ ਇਹਦੇ ਹੱਥ ਨਾਲ ਹੀ ਪੇੜੇ ਵੱਟਾਂਗੇ। ਵੈਸੇ ਸੈਂਚੇ ਵੀ ਆਉਂਦੇ ਨੇਗੇ, ਤੇ ਜੇ ਤੁਹਾਡੇ ਘਰ ਸੈਂਚੇ ਹੈਗੇ ਨੇ ਤਾਂ ਤੁਸੀਂ ਸੈਂਚੇ ਨਾਲ ਵੀ ਬਣਾ ਸਕਦੇ ਹੋ। ਆਪਾਂ Peda ਹੱਥ ਨਾਲ ਹੀ ਬਣਾਵਾਂਗੇ, ਜਿਸ ਤਰ੍ਹਾਂ ਦਾ ਮਥੁਰਾ ਦਾ Peda ਹੁੰਦਾ। ਹਾਂ, ਅੱਜ ਦੇਖੋ ਜੀ, ਆਪਾਂ ਇੰਨਾ ਕੁ ਲੈ ਲੈਣਾਗਾ। ਇੰਨਾ ਕੁ ਲੈ ਕੇ ਤੇ ਆਪਾਂ ਇਸ ਤਰ੍ਹਾਂ ਗੋਲ ਕਰ ਲੈਣਾਗਾ। ਵਧੀਆ ਗੋਲ ਹੁੰਦਾ, ਦੇਖੋ ਕਿੰਨਾ ਵਧੀਆ ਹੁੰਦਾ। ਇਹਨੂੰ ਗੋਲ ਕਰਕੇ ਤੇ ਆਪਾਂ ਜਿਸ ਤਰ੍ਹਾਂ ਮਥੁਰਾ ਦਾ Peda ਹੁੰਦਾ, ਉਸ ਤਰ੍ਹਾਂ ਆਪਾਂ Peda ਬਣਾ ਲੈਣਾਗਾ। ਇਸ ਤਰ੍ਹਾਂ ਇਹਦਾ Peda ਬਣਾ ਲੈਣਾ ਤੇ ਉੱਪਰ ਆਪਾਂ ਕਾਜੂ ਦੀ ਸਜਾਵਟ ਦੇ ਦੇਣੀ ਹੈਗੀ। ਠੀਕ ਆ, ਆਪਾਂ ਸਾਰੇ ਇਸ ਤਰ੍ਹਾਂ ਬਣਾ ਲਈਏ, ਫਿਰ ਤੁਹਾਨੂੰ ਦਿਖਾਉਣੇ ਆ। ਦੇਖੋ ਭੈਣੇ, ਆਪਣੇ ਪੇੜੇ ਬਣ ਕੇ ਸਾਰੇ ਤਿਆਰ ਹੋ ਗਏ। ਆਪਾਂ ਇਹਦੇ ਵਿੱਚ ਕੋਈ ਕਲਰਫੁਲ ਨਹੀਂ ਪਾਇਆਗਾ ਤੇ ਜਿਸ ਤਰ੍ਹਾਂ ਆਪਣਾ ਆਟਾ ਭੁੱਜਦਾ, ਉਸੇ ਤਰ੍ਹਾਂ ਦੀ ਇਹ ਪੇੜੇ ਤਿਆਰ ਹੋ ਗਏ ਬਣ ਕੇ। ਤੇ ਇਹ ਆਟੇ ਦੇ ਪੇੜੇ ਇਸ ਤਰ੍ਹਾਂ ਹੀ ਬਣਨਗੇ। ਹੋਰ ਤੁਸੀਂ ਕਿਸ ਚੀਜ਼ ਦੇ ਪੇੜੇ ਚਾਹੁੰਦੇ ਹੋਗੇ, ਉਹ ਮੈਨੂੰ ਜ਼ਰੂਰ ਦੱਸਿਓ। ਮੈਂ ਉਸੇ ਤਰ੍ਹਾਂ ਦੇ ਪੇੜੇ ਬਣਾਉਂਗੀ ਜਿਹੜੇ ਤੁਸੀਂ ਲੱਕੜੀਆਂ ਵਾਸਤੇ ਲਿਜਾ ਸਕਦੇ ਹੋਗੇ। ਤੇ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ ਆਂਗੇ ਇੱਕ Peda. ਇਹ ਬੜਾ ਹੀ ਸੌਫਟੀ ਤੇ ਬੜਾ ਹੀ ਵਧੀਆ ਬਣਿਆ। ਦੇਖੋ ਕਿੰਨਾ ਵਧੀਆ ਅੰਦਰ ਤੱਕ ਇਹਦੇ ਘਿਓ ਸਾਰਾ ਮਿਕਸ ਹੋਇਆਗਾ। ਤੇ ਆਪਾਂ ਇਹ ਖਾ ਕੇ ਵੀ ਦੇਖ ਲਏ, ਬਹੁਤ ਟੇਸਟੀ ਬਣੇ ਨੇਗੇ ਤੇ ਬਹੁਤ ਵਧੀਆ ਬਣੇ ਨੇਗੇ। ਤੇ ਇਹ ਤੁਸੀਂ ਭੈਣੇ ਜ਼ਰੂਰ ਬਣਾ ਕੇ ਦੇਖਿਓ, ਜ਼ਰੂਰ ਬਣਾ ਕੇ ਦੇਖ ਕੇ ਫਿਰ ਮੈਨੂੰ ਕਮੈਂਟ ਕਰਿਓ। ਤੇ ਵੀਡੀਓ ਨੂੰ ਦੇਖਣ ਦੇ ਲਈ ਭੈਣੇ ਤੁਹਾਡਾ ਬਾਹਲਾ ਵੱਧ ਤੋਂ ਵੱਧ ਧੰਨਵਾਦ। ਤੇ ਸਾਰੀ ਵੀਡੀਓ ਦੇਖਿਆ ਕਰੋ ਭੈਣੇ, ਵੀਡੀਓ ਦੇਖ ਕੇ ਕਮੈਂਟ ਕਰਿਆ ਕਰੋ ਤੇ ਉਹਨਾਂ ਭੈਣਾਂ ਤੱਕ ਪਹੁੰਚਾਵੋ ਜਿਨ੍ਹਾਂ ਨੂੰ ਨਹੀਂ ਬਣਾਉਣੇ ਆਉਂਦੇ, ਉਹ ਬਣਾ ਕੇ ਦੇਖ ਲੈਣ ਭੈਣੇ। ਤੇ ਆਪਣਾ ਚੈਨਲ bebe de rasoi ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਕਮੈਂਟ ਕਰੋ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ ਭੈਣੇ, ਜਿਹੜੀ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਇਆ ਕਰੇ। ਆਪਣੀ ਸਵੇਰੇ 9 ਵਜੇ ਡੇਲੀ ਵੀਡੀਓ ਆਉਂਦੀ ਆ ਨਿੱਤ ਨਵੀਂ ਰੈਸਪੀ ਦੇ ਨਾਲ। ਤੇ ਹਜੇ ਆਪਣੇ ਕਈ ਦਿਨ ਪਏ ਨੇਗੇ ਲੱਕੜੀਆਂ ਦੇ ਵਿੱਚ। ਤੇ ਤੁਸੀਂ ਮੈਨੂੰ ਜੋ ਵੀ ਤੁਸੀਂ ਮਠਿਆਈ ਤਿਆਰ ਕਰਾਉਣੀ ਹੋਊਗੀ, ਉਹ ਤੁਸੀਂ ਮੈਨੂੰ ਦੱਸਿਓ, ਆਪਾਂ ਉਹੀ ਮਠਿਆਈ ਤਿਆਰ ਕਰਾਂਗੇ ਜਿਹੜੀ ਤੁਸੀਂ ਆਪਦੇ ਭਰਾਵਾਂ ਵਾਸਤੇ ਲਿਜਾ ਸਕੋ। ਤੇ ਚੰਗਾ ਭੈਣੇ, ਧੰਨਵਾਦ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਤੇ ਤਦ ਤੱਕ ਲਈ ਆਪਣੇ ਚੈਨਲ bebe de rasoi ਤੇ ਤੁਹਾਡਾ ਧੰਨਵਾਦ ਆ।
ਦੇਖਣ ਲਈ ਤੇ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰੋ।